ਇੱਧਰ ਜੀ ਜਥੇਬੰਦੀਆਂ ਦੇ ਹਵਾਲੇ ਨਾਲ ਹੁਣ ਤਾਨੇ ਮਿਹਣੇ ਆਹਮੋ ਸਾਹਮਣੇ ਹੋਣ ਲੱਗ ਪਏ। ਪਹਿਲਾਂ ਤਾਂ ਇਲਾਕੇ ਦੇ ਲੋਕ ਆਏ ਸੀ, ਉਹ ਆਏ ਸ਼ੰਭੂ ਬਾਰਡਰ ਤੇ ਕਿ ਭਾਈ ਅਸੀਂ ਤੁਹਾਡੇ ਨਾਲ ਦਿੱਲੀ ਬੈਠ ਰਹੇ ਹਾਂ, ਤੁਹਾਡਾ ਸਾਥ ਦਿੱਤਾ ਹੈ, ਹੈਂ ਸਾਰੇ ਰੂਪਾਂ 'ਚ ਤੁਹਾਡਾ ਸਾਥ ਨਿਭਾਇਆ, ਤੁਸੀਂ ਤਾਂ ਸਾਡੇ ਰਾਹ ਰੋਕੀ ਜਾਂਦੇ ਹੋ। ਤੇ ਇੱਧਰ ਜਥੇਬੰਦੀਆਂ ਜਿਹੜੀਆਂ ਸ਼ੰਭੂ ਬਾਰਡਰ ਤੇ ਧਰਨਾ ਲਾ ਕੇ ਬੈਠੀਆਂ, ਉਹ ਕਹਿੰਦੇ ਜੀ ਇਹ ਸਾਰੇ ਭਾਜਪਾ ਨੇ ਭੇਜੇ ਨੇ, ਆਮ ਆਦਮੀ ਪਾਰਟੀ ਨੇ ਭੇਜੇ ਨੇ, ਇਹ ਤਾਂ ਵਪਾਰੀ ਉਹਨਾਂ ਦੇ ਨੇ ਜੀ, ਇਹ ਤਾਂ ਪਾਰਟੀਆਂ ਦੇ ਲੀਡਰ ਨੇ ਜੀ, ਇਹਨਾਂ ਦੇ ਬੰਦੇ ਨੇ ਜੀ। ਸੋ ਉੱਥੇ ਤਣਾਅ ਵੱਧਦਾ ਜਾ ਰਿਹਾ। ਉੱਧਰ ਉਹਨਾਂ ਦੀਆਂ ਬੈਠਕਾਂ ਦੇ ਦੌਰ ਨੇ ਤੇ ਇੱਧਰ ਮੋਰਚਾ ਜਾਰੀ ਹੈ, ਕਿਉਂਕਿ ਸਰਕਾਰ ਤਾਂ ਅਵੇਸਲੀ ਹੈ, ਨਾ ਪੰਜਾਬ ਸਰਕਾਰ ਗੌਰ ਕਰੇ ਨਾ ਕੇਂਦਰ ਗੌਰ ਕਰੇ, ਮਸਲੇ ਹੱਲ ਕਰਨੀ ਕਿਸ ਦਾ ਧਿਆਨ ਨਹੀਂ। ਪਰ ਇਹ ਸਭ ਦੇ ਵਿਚਾਲੇ ਅਚਾਨਕ ਛਾਲ ਮਾਰੀ ਹੈ ਗੁਰਨਾਮ ਸਿੰਘ ਚੜੂਨੀ ਹੋਰਾਂ ਨੇ। ਗੁਰਨਾਮ ਸਿੰਘ ਚੜੂਨੀ ਹੁਣ ਕਹਿੰਦੇ ਜੀ ਕਿ ਤੁਸੀਂ ਦਿੱਲੀ ਜਾਣ ਲਈ ਬੈਠੇ ਹੋ ਕਿ ਆਪਣੇ ਆਪ ਨੂੰ ਸਥਾਪਿਤ ਕਰਨ ਲਈ ਬੈਠੇ ਹੋ? ਕਹਿੰਦੇ ਜੇ ਦਿੱਲੀ ਜਾਣਾ ਸੀ ਫਿਰ ਅਸੀਂ ਸਲਾਹ ਦਿੱਤੀ ਸੀ ਕਿ ਅਸੀਂ ਨਾਲ ਆ ਜਾਂਦੇ ਹਾਂ, ਆਪਾਂ ਇਕੱਠੇ ਲੜਾਈ ਲੜਦੇ ਹਾਂ। ਕਹਿੰਦੇ ਜਦ ਤਾਂ ਸਾਡੀ ਸਲਾਹ ਇਹਨਾਂ ਨੇ ਨਕਾਰਤੀ। ਉਹਨਾਂ ਦਾ ਇਸ਼ਾਰਾ ਸੀਗਾ ਡੱਲੇਵਾਲ ਹੋਰਾਂ ਕੰਨੀ ਹੈਂ ਤੇ ਆ ਸਵਰਨ ਸਿੰਘ ਪੰਧੇਰ ਹੋਰਾਂ ਕੰਨੀ, ਤੇ ਕਹਿੰਦੇ ਜੀ ਅਸੀਂ ਕਿਹਾ ਸੀਗਾ ਕਿ ਅਸੀਂ ਰਾਜੇਵਾਲ ਨਾਲ ਵੀ ਸਲਾਹ ਕਰ ਲਈ, ਅਸੀਂ ਬਾਕੀ ਜਥੇਬੰਦੀਆਂ ਨਾਲ ਕਰ ਲਈ ਆ, ਅਸੀਂ ਸਾਰੇ, ਕਿਉਂਕਿ ਰਾਜੇਵਾਲ ਹੋਰੀ ਉਸ ਸਮੇਂ ਉਹ ਤੋਂ ਵੀ ਬਾਹਰ ਸੀਗੇ, ਇਹ ਜਿਹੜਾ ਇਹਨਾਂ ਨੇ ਹੈ ਨਾ ਬਣਾਇਆ ਹੋਇਆ। ਸੋ ਇਹ ਸਾਰੇ ਨੂੰ ਲੈ ਕੇ ਕਿ ਹਾਂ ਜੀ ਅਸੀਂ ਉਹਦੇ ਵਿੱਚ ਨਹੀਂ ਉਹਨਾਂ ਨੂੰ ਲੈਣਾ ਕਿਉਂਕਿ ਉਹ ਤਾਂ ਜੀ ਚੋਣ ਲੜੀ ਆ, ਪਰ ਉਹ ਵਾਪਸੀ ਹੋ ਗਈ। ਸੋ ਉਸ ਮੋਰਚੇ ਤੋਂ ਬਾਅਦ, ਮਤਲਬ ਉਹਨਾਂ ਦੀ ਵਾਪਸੀ ਤੋਂ ਬਾਅਦ ਇਹ ਕੋਸ਼ਿਸ਼ ਹੋਈ ਕਿ ਕਿਉਂ ਨਾ ਆਪਾਂ ਇਹਨਾਂ ਨਾਲ ਇਕੱਠੇ ਹੋ ਜਾਈਏ। ਪਰ ਇੱਧਰ ਕਹਿੰਦੇ, ਇਹ ਕਹਿੰਦੇ ਕਿ ਅਸੀਂ ਤਾਂ ਗੈਰ ਗੈਰ ਸਿਆਸੀ ਐਸਕੇਐਮ ਹੈ, ਸਾਡਾ ਉਸ ਐਸਕੇਐਮ ਨਾਲ ਸੰਬੰਧ ਨਹੀਂ ਕਿਉਂਕਿ ਉਹ 'ਚ ਤਾਂ ਰਾਜਨੀਤਿਕ ਧਿਰਾਂ ਨੇ। ਪਰ ਹੁਣ ਚੜੂਨੀ ਕਹਿੰਦੇ ਕਿ ਜੇ ਸਾਡਾ ਸਾਥ ਲਿਆ ਹੁੰਦਾ ਤਾਂ ਅੱਜ ਤੁਸੀਂ ਸ਼ੰਭੂ ਨਹੀਂ ਸਿੰਘੂ ਬੈਠੇ ਹੁੰਦੇ। ਚੜੂਨੀ ਨੇ ਤਾਂ ਇਹ ਵੀ ਤੰਜ ਕਸਿਆ ਕਿ ਭਾਈ ਤੁਸੀਂ ਦਿੱਲੀ ਜਾਣ ਲਈ ਬੈਠੇ ਹੀ ਨਹੀਂ, ਤੁਸੀਂ ਤਾਂ ਆਪਣੇ ਸਥਾਪਿਤ ਹੋਣ ਲਈ ਬੈਠੇ ਹੋ, ਤੁਸੀਂ ਤਾਂ ਆਪਣੇ ਆਪ ਨੂੰ ਦਿਖਾਉਣ ਲਈ ਬੈਠੇ ਹੋ ਕਿ ਅਸੀਂ ਇਕੱਲੇ ਵੀ, ਕਹਿੰਦੇ ਇਕੱਠਿਆਂ ਲੜਨ ਦਾ ਹੀ ਜਿੱਤ ਹੈ, ਉਹ ਤੁਸੀਂ ਦਿੱਲੀ ਦੇਖ ਲਈ। ਸੋ ਚੜੂਨੀ ਲਗਭਗ ਹੁਣ ਸਿੱਧੇ ਨਿੱਤਰੇ ਨੇ। ਕੀ ਚੜੂਨੀ ਆਪਣੇ ਆਪ ਬੋਲ ਰਹੇ ਨੇ ਕਿ ਉਹਨਾਂ ਪਿੱਛੇ ਐਸਕੇਐਮ ਬੋਲ ਰਿਹਾ? ਸੋ ਕੀ ਉਧਰਲੇ ਪਾਲੇ ਚੋਂ ਵੀ ਖੇਡ ਰਹੇ ਨੇ? ਸੋ ਇਹ ਸਾਰੇ ਸਵਾਲ ਵੀ ਨਾਲ ਖੜੇ ਹੋ ਗਏ। ਪਰ ਗੁਰਨਾਮ ਸਿੰਘ ਚੜੂਨੀ ਕਹਿੰਦੇ ਕਿ ਜੇ ਸਾਡਾ ਹਰਿਆਣੇ ਵਾਲਿਆਂ ਦਾ, ਹਰਿਆਣੇ ਦੀ ਜਥੇਬੰਦੀਆਂ ਦਾ ਜਾਂ ਐਸਕੇਐਮ ਦਾ ਸਾਰਿਆਂ ਦਾ ਸਾਥ ਲਿਆ ਹੁੰਦਾ ਤਾਂ ਅੱਜ ਆਪਾਂ ਮੋਰਚਾ ਸ਼ੰਭੂ ਦੀ ਬਜਾਏ ਦਿੱਲੀ ਲਾ ਕੇ ਬੈਠੇ ਹੁੰਦੇ ਤੇ ਇਕੱਠੇ ਹੁੰਦੇ ਤਾਂ ਸ਼ਾਇਦ ਜਿੱਤ ਕੇ ਹੁਣ ਤੱਕ ਮੁੜੇ ਹੁੰਦੇ। ਦੂਏ ਪਾਸੇ ਉਹ ਕਹਿੰਦੇ ਕਿ ਜੇ ਤੁਸੀਂ ਸੱਚਮੁੱਚ ਦਿੱਲੀ ਜਾਣਾ ਸੀ ਤਾਂ ਦਿੱਲੀ ਜਾਣ ਦੇ ਬਹੁਤ ਰਾਹ ਨੇ, ਇਕੱਲਾ ਸ਼ੰਭੂ ਇਹ ਰਾਹ ਨਹੀਂ ਹੈਗਾ। ਉਹਨਾਂ ਨੇ ਇਹ ਵੀ ਇਸ਼ਾਰਾ ਕੀਤਾ। ਸੋ ਇਹ ਸਾਰੇ ਹਵਾਲੇ ਨਾਲ ਇੱਕ ਵਾਰ ਫਿਰ ਕਿਸਾਨੀ ਪਹਿਲੂ ਮੁੜ ਕੇ ਚਰਚਾ 'ਚ ਆਇਆ, ਪਰ ਕੀ ਉਸ ਦੇ ਉੱਤੇ ਸਰਕਾਰ ਗੌਰ ਕਰਨ ਦੀ ਇੱਛਾ ਰੱਖਦੀ ਹੈ? ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਹਾਲੀ 'ਚ ਲੱਗਿਆ ਮੋਰਚਾ ਸਰਕਾਰਾਂ ਨੇ ਇੰਨਾ ਅਣਗੌਲਿਆ ਕਰਤਾ ਕਿ ਉਹ ਮੀਡੀਆ ਦੀ ਨਜ਼ਰਾਂ 'ਚੋਂ ਵੀ ਗਾਇਬ ਹੈ ਤੇ ਸੰਗਤ ਵੀ ਉੱਥੇ ਹੁਣ ਹੈ ਨਹੀਂ, ਕੋਈ ਟਾਮਾ ਟਾਮਾ ਦਿਖਦਾ ਹੈ ਨਾ, ਪੁਲਿਸ ਵੱਧ ਹੁੰਦੀ ਹੈ ਹੈਂ ਤੇ ਰਾਹ ਉਹਦੇ ਇੱਕ ਪਾਸੇ ਦਾ ਖੁੱਲ੍ਹ ਗਿਆ, ਲੋਕਾਂ ਦਾ ਕੰਮ ਵੀ ਚੱਲੀ ਜਾਂਦਾ। ਉਸੇ ਤਰ੍ਹਾਂ ਕੀ ਪੰਜਾਬ ਤੋਂ ਲੈ ਕੇ ਹਰਿਆਣੇ ਤੋਂ ਲੈ ਕੇ ਕੇਂਦਰ ਤੱਕ ਦੀਆਂ ਸਰਕਾਰਾਂ ਨੇ ਸ਼ੰਭੂ ਵਾਲੇ ਹੈਂ ਅੰਦੋਲਨ ਨੂੰ ਅੱਖੋਂ ਓਹਲੇ ਕਰ ਦਿੱਤਾ ਕਿ ਬੈਠੇ ਰਹਿਣਾ ਤਾਂ ਬੈਠੇ ਰਹੋ, ਸਾਡਾ ਕੋਈ ਧਿਆਨ ਗੌਰ ਹੀ ਨਹੀਂ। ਸੋ ਇਸ ਪਹਿਲੂ ਤੇ ਵੀ ਜਥੇਬੰਦੀਆਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਪਾਸੇ ਸਰਕਾਰਾਂ ਅਣਗੌਲਿਆ ਕਰਨ ਲੱਗੀਆਂ, ਦੂਏ ਪਾਸੇ ਲੋਕਾਂ ਦਾ, ਇਲਾਕੇ ਦੇ ਲੋਕਾਂ ਦਾ, ਤੁਹਾਡਾ ਸਾਥ ਦੇਣ ਵਾਲੀਆਂ ਧਿਰਾਂ ਦਾ ਤੁਹਾਡੇ ਪ੍ਰਤੀ ਰੋਸਾ ਵਧਣ ਲੱਗਿਆ। ਸੋ ਇਸ ਨੂੰ ਵੀ ਸਮਝਣ ਦੀ ਲੋੜ ਹੈ ਕਿ ਕੀ ਅੰਦੋਲਨ ਦੀ ਰੂਪਰੇਖਾ ਲੀਡਰਾਂ ਦੇ ਘਰਾਂ ਕੰਨੀ, ਮੰਤਰੀਆਂ ਮੁੱਖ ਮੰਤਰੀਆਂ ਦੇ ਘਰਾਂ ਕੰਨੀ, ਪ੍ਰਸ਼ਾਸਨਿਕ ਅਧਿਕਾਰੀਆਂ ਦੇ, ਖੇਤੀਬਾੜੀ ਵਿਭਾਗ ਦੇ, ਹੈਂ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਕੰਨੀ, ਭਾਜਪਾ ਦੇ ਘਰ ਕੰਨੀ, ਉਧਰ ਨੂੰ।